Hello guys, welcome back. ਤੇ ਸਭ ਨੂੰ ਬਸੰਤ ਪੰਚਮੀ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ। ਤੇ ਅੱਜ ਦੇਖੋ ਬਸੰਤ ਪੰਚਮੀ ਦਾ ਦਿਨ ਹੈ ਤੇ ਪਤੰਗ ਉਡਾ ਰਹੇ ਹਾਂ। ਪਤੰਗ ਮੈਂ ਦੱਸ ਦਿੰਦਾ ਅਸੀਂ ਕਿੰਨੇ ਪਤੰਗ ਲੈ ਕੇ ਆਏ ਹਾਂ ਅਸੀਂ। ਤੇ ਪਤੰਗ ਚੜਾਉਣ ਦਾ ਵੈਸੇ ਨਾ ਚਾਅ ਮੈਨੂੰ ਤਾਂ ਹੈ ਨਹੀਂ ਤੇ ਮੇਰੇ ਬ੍ਰਦਰ ਨੂੰ ਹੈ ਥੋੜਾ। ਤੇ ਇਹਨੂੰ ਪੁੱਛ ਲੈਂਦੇ ਆ ਕਿੰਨੇ ਕੁ ਪਤੰਗ ਲੈ ਕੇ ਆਏ ਨੇ, ਠੀਕ ਹੈ? ਇਹਨੂੰ ਪੁੱਛ ਲੈਂਦੇ ਕਿੰਨੇ ਪਤੰਗ ਲੈ ਕੇ ਆਏ?
ਪੂਰਾ 250 ਪਤੰਗ ਸੀ।
250 ਪਤੰਗ। ਦੇਖੋ ਦੋਸਤੋ ਨਾ, ਇਹ ਨਾ ਮਤਲਬ ਕਹਿੰਦਾ ਮਤਲਬ 250 ਪਤੰਗ ਲੈ ਕੇ ਆਇਆ ਇਹ। 250 ਪਤੰਗ ਕਿੰਨੇ ਦੇ ਲਏ ਸੀ ਤੂੰ? ਕਿੰਨੇ ਦੇ ਲਏ ਸੀ?
250 ਜ਼ਿਆਦਾ ਨਹੀਂ, 5 ਰੁਪਏ ਪਤੰਗ ਲਾਇਆ ਸੀਗਾ, ਵਿੱਚੇ ਡੋਰ ਲੈ ਕੇ ਆਏ ਸੀਗੇ।
ਵਿੱਚੇ ਡੋਰ। ਤੇ ਆ ਗੁੱਟੂ ਜਿਹਾ ਕਿੰਨੇ ਦਾ ਸੀ?
500 500 ਦੇ ਸੀਗੇ।
500 500 ਦੇ ਕਿੰਨੇ?
ਹਾਂ, ਤਿੰਨ ਸੀ।
ਦੋਸਤੋ ਦੇਖੋ ਖਰਚਾ ਦੇਖ ਲਓ ਇਹਦੇ। ਚਲ ਐ ਵੀ ਨਹੀਂ, ਖਰਚੇ ਵਾਲੀ ਵੀ ਕੀ ਗੱਲ ਹੈ ਵੀ ਖਾਸੇ ਟਾਈਮ ਬਾਅਦ ਕੋਈ ਨਾ ਕੋਈ ਦਿਨ ਆਉਂਦਾ ਤੇ ਇੰਜੋਏ ਕਰਨ ਦਾ। ਚਲੋ ਤੇ ਤਿੰਨ ਗੁੱਟ ਲੈ ਕੇ ਆਇਆ ਇਹ ਤੇ 250 ਪਤੰਗ ਲੈ ਕੇ ਆਇਆ।
ਉਹ ਚਲੋ।
ਤੇ ਇੱਕ ਬੰਦਾ ਦਿਖਾ ਦਿੰਦਾ ਮੈਂ, ਇੱਕ ਸਾਡੇ ਚ ਨਾ ਬੇਭਾਗ ਆ ਰਿਹਾ ਜਵਾਕ। ਜਵਾਕ ਕੀ ਆ, ਸੁਣ ਲਓ, ਆ ਦੇਖ ਲਓ, ਉਹ ਆਹ ਜਵਾਕ ਹੈ। ਇਹਨੇ ਪਤੰਗ ਚੱਕਿਆ, ਇਹਨੇ ਨਾ ਪਤੰਗ ਚੱਕਿਆ ਸੀ ਹੁਣੇ, ਉਹ ਪਾੜ ਹੀ ਦਿੱਤਾ। ਇਹ ਆ ਪਿਆ ਉਹ ਪਤੰਗ, ਇਹ ਆ ਉੱਪਰਲਾ ਪਤੰਗ ਹੈ। ਇਹ ਸਾਰੇ ਪਤੰਗ ਨੇ ਇਹਨਾਂ ਦੇ। ਤੇ ਔਰ ਇਹ ਸਾਡੇ ਪਤੰਗ। ਕਿ ਕਿੰਨੇ ਪਤੰਗ ਵੱਢਤੇ ਅੱਜ?
ਵਾਧੂ ਵੱਢੇ ਨੇ, ਇਹਨੇ ਨਹੀਂ ਦਿੱਤੇ ਇੱਥੇ।
ਉੱਡਣ ਨਹੀਂ ਦਿੱਤੇ?
ਹਾਂ।
ਡੋਰ ਵਧੀਆ?
ਓਕੇ ਨੰਬਰ।
ਇੱਕ ਨੰਬਰ ਆ।
ਡੋਰ ਦਾ ਨਾਮ ਹੈਗਾ ਟੁਨ ਟੁਨ।
ਡੋਰ ਦਾ ਕੀ ਨਾਮ ਹੈ?
ਟੁਨ ਟੁਨ।
ਤੇ ਤੇਰੇ ਤੂੰ ਕਿੰਨੇ ਵੱਢੇ ਹੋਏ?
ਮੈਂ ਉਡਾਣੇ ਨਹੀਂ ਦਿੱਤੇ, ਮੈਂ ਟੱਚ
ਇਹਨੇ ਬਥੇਰੇ ਵੱਢੇ ਆ ਬਈ।
ਕਿੰਨੇ ਵੱਢੇ ਆ?
ਇਹਨੇ ਆ ਇਹਨਾਂ ਦੇ ਕੋਈ ਸਾਈਡ
ਇਹਨਾਂ ਦੇ ਵਾਧੂ ਵਾਧੂ ਮਾਰੇ ਨੇਗੇ।
ਕਿੰਨੇ?
ਮੰਨੇ।
ਕਿੰਨੇ ਮਾਰੇ ਨੇ ਟੋਟਲ ਦੱਸ।
ਟੋਟਲ ਤਾਂ 20 25 ਮਾਰੇ ਹੋਣੇ ਮੰਨੇ।
ਤੇ ਤੇਰੇ ਕਿੰਨੇ ਕੱਟ ਗਏ? 50?
ਨਾ, ਇੱਕ ਵੀ ਨਹੀਂ।
ਇੱਕ ਵੀ ਨਹੀਂ ਕੱਟਿਆ। ਪਤਾ ਮੈਨੂੰ ਇਹ ਤੋਂ ਨਾ ਇੱਕ ਵੀ ਨਹੀਂ ਇਹ ਤੋਂ ਵੈਸੇ ਕੱਟੇ ਨੇ।
ਵਾਧੂ ਇਹਨੇ ਸਾਡੇ ਨਾਲ ਵੀ ਵੱਧ ਕੱਟੇ ਨੇ।
ਤੇ ਪਾੜੇ ਕਿੰਨੇ ਨੇ?
ਪਾੜੇ ਜ਼ਿਆਦਾ ਨੇ।
ਪਾੜੇ ਜ਼ਿਆਦਾ ਨੇ ਆਪ।
ਉਹ ਕੋਠਾ ਲਗਾ ਉੱਧਰ ਜਾ ਕੇ ਕਿੰਨੇ ਪਏ ਆ।
ਕਿਹੜੇ?
ਆਹ ਪਰ ਨਿਚਲੇ ਪਾਸੇ ਦਾ।
ਆ ਦੇਖੋ ਦੋਸਤੋ, ਇਹ ਨਾ ਜਿੰਨੇ ਵੀ ਪਤੰਗ ਪਏ ਨੇ ਨਾ ਆਹ, ਇਹ ਸਾਰੇ ਇਸ ਤੋਂ ਹੀ ਫਟੇ ਨੇ ਸਾਰੇ। ਤੇ ਉਹ ਪਏ ਨੇ ਦੋ ਸਾਹਮਣੇ ਪਏ ਨੇ, ਉਹ ਵੀ ਇਹ ਤੋਂ ਫਟੇ ਨੇ। ਤੇ ਉਹ ਸਾਹਮਣੇ ਪਿਆ, ਇਹ ਆ ਪਿਆ, ਇਹ ਵੀ ਉਸੇ ਤੋਂ ਫਟਿਆ। ਇਹ ਇੱਕ ਆ ਪਿਆ, ਇਹ ਵੀ ਇਸੇ ਤੋਂ ਫਟਿਆ। ਤੇ ਕਹਿਣ ਦਾ ਮਤਲਬ ਕੁੱਲ ਮਿਲਾ ਕੇ ਇਹਨੇ ਨੁਕਸਾਨ ਹੀ ਕਰਿਆ ਆਪਣਾ ਸਾਰਾ। ਲੈ ਮੈਂ ਵੀ ਚੜਾ ਲਾਂ।
ਉਹ ਚੋਂ ਪਤੰਗ ਐ ਚ ਤਾਂ ਚੱਲੀ ਜਾਂਦਾ।
ਕੱਟ ਗਿਆ ਪਤੰਗ ਆਪਣਾ। ਚੱਲੀ ਜਾਂਦਾ, ਕੱਟ ਗਿਆ। ਲੈ, ਜਦੋਂ ਵੀ ਵੀਡੀਓ ਬਣਾਉਣ ਲੱਗੇ ਉਦੋਂ ਹੀ ਕੱਟ ਗਿਆ। ਪਤੰਗ ਆਪਣੇ ਵੀ ਕੱਟੀ ਜਾਂਦੇ ਨੇ, ਕੱਟੀ ਵੀ ਜਾਂਦੇ ਨੇ।
ਉਹ ਮੁੰਡਾ ਆਇਆ ਹੋਇਆ ਹੈਗਾ, ਉਹਨੂੰ ਪੁੱਛੋ, ਇਹਨੇ ਬਥੇਰੇ ਵੱਢੇ ਨੇ ਬਈ।
ਤੇ ਬਈ ਤੂੰ, ਹੈਲੋ ਵੀਰੇ, ਵੀਰੇ ਕਿੰਨੇ ਵੱਢੇ ਨੇ? 15 ਵੱਢੇ ਨੇ। ਕਟਵਾਏ ਕਿੰਨੇ ਨੇ?
ਫੇਰ ਠੀਕ ਆ, ਐਵਰੇਜ ਠੀਕ ਹੈ ਫਿਰ ਤਾਂ ਮੁੰਡੇ ਦੀ। ਤੇ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਕੀ ਹੋ ਗਿਆ? ਉਹ ਇੱਕ ਪਤੰਗ ਆ ਗਿਆ ਕੱਟ ਕੇ ਓਏ। ਉਹ ਜਲਦੀ ਆ, ਨੇੜੇ ਆ ਗਿਆ। ਇਹਦੀ ਡੋਰ ਦੇਖ, ਡੋਰ ਦੇਖ ਇਹਦੀ ਕਿੱਥੇ ਆ। ਇੱਕ ਮਿੰਟ, ਆ ਵਾਲਾ ਪਤੰਗ, ਜਲਦੀ ਭੱਜ ਕੇ ਜਾ, ਭੱਜ ਕੇ, ਭੱਜ ਕੇ, ਜਲਦੀ ਜਲਦੀ ਆ। ਡੋਰ ਜਾਂਦੀ ਆ ਜਾਂਦੀ, ਫੜ ਲੈ ਜਾ ਓਏ। ਪਿੱਛੋਂ ਹੀ ਫੜ ਲਈ ਕਿਸੇ ਨੇ। ਇੱਕ ਕੰਮ ਗਿਆ ਸੀ ਯਾਰ ਤੇਰੇ ਤੋਂ, ਉਹ ਵੀ ਨਹੀਂ ਹੋਇਆ। ਬਸ ਖਤਮ, ਟਾਟਾ ਬਾਏ ਬਾਏ। ਪਿੱਛੋਂ ਫੜੀ ਗਈ ਨਹੀਂ ਆ ਡੋਰੇ ਹੈ ਓਏ? ਕਿੱਥੇ? ਅੱਛਾ, ਵਿੱਕੀ ਹੋਰਾਂ ਨੇ, ਇਹਨਾਂ ਨੇ ਫੜੀ ਹੋਇਆ। ਕੌਣ ਹੁਣ ਚੜਾ ਰੱਖਿਆ ਕਿ ਨਾ ਤੂੰ ਕਿ ਡੋਰੇ ਇਕੱਠੀ ਕਰੀ ਨਾ? ਲੈ ਲੈ, ਮੈਂ ਚੜਾਨਾ ਯਾਰ ਇੱਕ ਦੇ। ਤੇਰਾ ਗੁੱਟ ਜਾ, ਤੇਰਾ ਗੁੱਟ ਜਾ ਮੈਨੂੰ ਫੜਾ, ਵੀਡੀਓ ਬਣਾ ਦੋ, ਵੀਡੀਓ ਬਣਾਈ ਚੱਲ। ਤੇਰਾ ਗੁੱਟ ਕਿਹੜਾ ਹੈ?
ਆ ਸੇ ਪਿੰਕ ਆ।
ਤੇ ਦੋਸਤੋ, ਆਪਣਾ ਤਿਰੰਗਾ ਆਪਾਂ ਵੀ ਚੜਾ ਕੇ ਦੇਖ ਲਈਏ। ਆ ਤਾਂ ਨਹੀਂ ਫੜਦਾ ਤੇਰਾ?
ਕੀ ਪਤਾ, ਦੇਖ ਲੈ।
ਚੱਪਦਾ ਠੀਕ ਹੈ।
ਸਲਾਮਤ ਨੂੰ ਦੇਖ ਲੈ।
ਦੋਸਤੋ, ਇੱਕ ਚੀਜ਼ ਦੱਸਦਾ ਤੁਹਾਨੂੰ, ਇਹ ਤਾਂ ਨਾ ਤਲੰਮਾ ਚੈੱਕ ਕਰ ਲਿਆ ਕਰੋ ਆਪਦੀਆਂ, ਹੈ ਸਹੀ ਹੈ ਕਿ ਨਾ। ਤੇ ਉਰੋਂ ਫੜ ਕੇ ਨਾ ਉੱਪਰੋਂ ਨੀਚੋਂ ਮਤਲਬ ਬਰਾਬਰ ਜਿਹਾ ਕਰ ਲਿਆ ਕਰੋ, ਨਹੀਂ ਜ਼ਿਆਦਾ ਅੱਗੇ ਹੋਵੇ ਤਾਂ ਅੱਗੇ, ਨਹੀਂ ਪਿੱਛੇ ਹੋਵੇ। ਤੇ ਝੱਫ ਜ਼ਰੂਰ ਕੱਢ ਲਿਆ ਕਰੋ ਇਹਦੀ। ਸਾਡੇ ਤਾਂ ਇੱਧਰ ਝੱਫ ਕਹਿੰਦੇ ਨੇ ਇਹਨੂੰ ਐਂ ਜੇ ਕੱਢਣ ਨੂੰ। ਅਗਰ ਕੋਈ ਵੀਡੀਓ ਦੇਖ ਰਿਹਾ ਕਿਤੇ ਤਾਂ ਦੱਸਿਓ ਵੀ ਕੀ ਕਹਿੰਦੇ ਨੇ। ਤੇ ਐ ਵੀ ਪਤੰਗ ਫਟ ਗਿਆ ਓਏ, ਫਟ ਗਿਆ ਵੀ ਆ ਗਿਆ। ਯਾਰ ਕਾਗਜ਼ ਸਹੀ ਨਹੀਂ ਹੈਗਾ ਇਹ ਵਧੀਆ ਦੇ। ਆ ਕਾਗਜ਼ ਨਾ ਆਪਣੇ ਤੋਂ ਵੀ ਫਟ ਗਿਆ। ਇਹਨਾਂ ਨੇ ਪੋਸਟਮਾਰਟਮ ਕਰ ਰੱਖਿਆ ਯਾਰ ਇਹਦਾ।
ਤੂੰ ਵੀ ਬੇਭਾਗਾਂ ਗਿਆ।
ਹਾਂ ਦੇਖ।
क्या बढ़िया था गुरु।
ਤੂੰ ਕਿਹੜਾ ਬਾਹਲਾ ਸਿਆਣਾ ਹੈਗਾ।
ਆ ਕਾਗਜ਼ ਸਹੀ ਨਹੀਂ ਹੈਗਾ ਦੋਸਤੋ, ਇਹ ਨਾ ਥੋੜਾ ਕਾਗਜ਼ ਹੈ ਨਹੀਂ ਸੈੱਟ, ਕੰਮ ਦਾ ਨਹੀਂ ਹੈਗਾ। ਆ ਦੇਖੋ, ਕਈ ਜਗ੍ਹਾ ਤੋਂ ਹੀ ਫਟ ਰਿਹਾ ਪਹਿਲੇ ਹੀ। ਇੱਕ ਟੇਪ ਉਰੇ ਲਾ ਰੱਖੀ ਹੈ ਪਹਿਲੀ, ਇੱਕ ਮੈਂ ਲਾਤੀ, ਇੱਕ ਆ ਲੱਗੀ ਪਈ ਹੈ। ਕੁਛ ਹੈ ਨਹੀਂ ਕੰਮ ਦਾ ਵੈਸੇ।
ਪਹਿਲੇ ਹੀ ਲੱਗੇ ਹੋਈ ਸੀ।
ਇਹ ਹੋ ਸਕਦਾ ਉੜਦਾ ਉੜਦਾ ਵੀ ਫਟ ਜੇ ਫਿਰ ਆਪਣੇ ਤੋਂ। ਬਾਕੀ ਦੇਖਦੇ ਆ ਚੜਾ ਕੇ ਕੀ ਬਣਦਾ। ਮੈਨੂੰ ਐਂ ਦੱਸ ਦੋ, ਆਪਣੇ ਕਿਹੜੇ ਬੰਦੇ ਨੇ ਪਤੰਗ ਕੱਟੇ ਸੀ?
ਹਾਂ।
ਸੈੱਟ ਹੈ ਯਾਰ, ਸੈੱਟ ਹੈ, ਇਹਦਾ ਕੈਂਚੀ ਵਾਲਾ ਪਤੰਗ ਹੈ। ਆ ਦੇਖ।
ਉਹ ਆ ਜਾਂਦਾ ਇੱਕ ਨੀਲਾ ਜਿਹਾ।
ਲੁੱਟ ਲੈ, ਲੁੱਟ ਲੈ।
ਕਦਾ ਲੁੱਟਣ ਵਾਲਾ ਵੀ ਜੋੜ ਦੇ।
ਆ ਤੂੰ ਹੀ ਭੱਗ ਜਾ।
ਨਾ ਵੀ ਸੈੱਟ ਆ ਤਾਂ ਕੰਮ ਕੰਮ ਪੂਰਾ ਸੈੱਟ ਆ ਦੋਸਤੋ।
ਬਸ ਪੇਜੇ ਖਰਾਬ ਹੈ।
ਉਰੇ ਆ ਜਾ, ਇੱਧਰ ਲਿਆ, ਨੇੜੇ ਲਿਆ ਕੈਮਰਾ। ਤੇ ਦੋਸਤੋ, ਹੋ ਜਾਂਦਾ ਆਪਣਾ ਪਤੰਗ ਪੂਰੀ ਸਪੀਡਾਂ ਦੇ ਪੇਚਾ ਲਾ ਕੇ ਦੇਖਦੇ ਆਪਣਾ।
ਖਿੱਚ ਮਾਰਦੀ ਥੱਲੜੀ।
ਕੀ ਆ ਪੀਲਾ ਜਿਹਾ ਕਿਹਦਾ? ਤੇਰਾ ਹੈਗੇ? ਤੂੰ ਪਰਾਂ ਕਰ ਇਹਨੂੰ।
ਥੱਲੜੀ ਖਿੱਚ, ਥੱਲੜੀ ਖਿੱਚ ਮਾਰਦੀ ਮੜੀ ਹੈ।
ਮੈਂ ਕਿਹਦੇ ਨਾਲ ਬਾਬਾ?
ਕੀ
ਇੱਧਰ ਆ, ਗੁੱਟ ਫੜ ਲੈ।
ਫੜਾ।
ਦੋਸਤੋ, ਪਤੰਗ ਆ ਗਿਆ ਆਪਣਾ ਇੱਕ, ਉੱਪਰ ਆ ਗਿਆ। ਇਹਦੇ ਨਾਲ ਪੇਚਾ ਲਾ ਕੇ ਦੇਖਦੇ ਆਪਾਂ। ਆ ਜਾ, ਜਲਦੀ ਆ ਜਾ, ਫੜ ਇਹਨੂੰ। ਕੁਛ ਨਹੀਂ ਹੁੰਦਾ, ਤੂੰ ਐ ਕੀ ਹੁੰਦਾ? ਇੱਧਰ ਆ ਜਾ, ਇੱਧਰ ਆ ਜਾ। ਪਤੰਗ ਨਾ ਜਮਾ ਸਿਰ ਦੇ ਉੱਪਰ ਹੀ ਆ ਆਪਣੇ। ਅੱਗੇ ਤਾਂ ਕੋਈ ਹੈ ਹੀ ਨਹੀਂ ਯਾਰ ਜਿਹਦੇ ਨਾਲ ਪੇਚਾ ਪਾਈਏ। ਪਿੱਛੇ ਜਾਂਦੇ ਜਾਂਦੇ ਪਿੱਛੇ ਗਲੀ ਵੀ ਕਿਤੇ ਪਿੱਛੇ ਪਾਈਏ ਵਾਲੀ।
ਕਦੇ ਪਲਟ ਜੇ।
ਚੱਲ।
ਤੇ ਦੋ ਆ ਪਤੰਗ ਦਿਖਾ ਦੇ, ਤਿਰੰਗੇ ਝੰਡੇ ਵਾਲਾ ਆਪਣਾ ਤੇ ਆ ਉੱਪਰ ਪਿਛਲਾ ਕਿਸੇ ਦਾ। ਓਏ, ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ, ਚਿੱਟਾ ਜਿਹਾ, ਚਿੱਟਾ ਜਿਹਾ, ਜਲਦੀ ਜਲਦੀ ਇੱਧਰ ਬਣਾ। ਆ ਗਿਆ, ਜਲਦੀ ਜਲਦੀ। ਓਏ ਆ ਆਈ ਜਾਂਦਾ, ਜਲਦੀ ਕਰੋ। ਕੱਟ ਕੇ ਲੈ ਫੜਾ ਹੋਰ ਕੀ। ਉਹ ਉਰੀ ਆਊਗਾ, ਉਰੀ, ਇੱਧਰ ਇੱਧਰ ਆਊਗਾ, ਇੱਧਰ ਹੀ ਆਊਗਾ।
ਇੱਧਰ ਹੀ ਆਊਗਾ, ਇੱਧਰ ਹੀ ਆਊਗਾ।
ਜਾ ਜਾ, ਛੱਤ ਤੇ ਤਾਂ ਜਾ। ਉਹ ਇੱਧਰ ਆ ਸਕਦਾ ਯਾਰ, ਹਵਾ ਦਾ ਇੱਧਰ ਹੈਗੀ ਡਾਇਰੈਕਸ਼ਨ ਜੀ, ਬਣ ਸਕਦੀ ਹੈ ਗੱਲ। ਉੱਧਰ ਹੈਗੇ ਨਾਲ ਕੁਛ? ਉੱਧਰ ਆ, ਛਾਲ ਮਾਰੀ।
ਉਧਰ ਤਾਂ ਮੌਤ ਹੈ।
ਉੜੂ ਕੇ ਅੱਗੇ ਵਾਜਾ, ਅੱਗੇ ਤਾਂ ਛੱਤ ਹੀ ਨਹੀਂ ਹੈਗੀ। ਚੱਲ ਅੱਗੇ ਆ, ਚੱਲ ਆਇਆ ਬਾਸ, ਆ ਜਾ ਇੱਧਰ, ਗੁੱਟ ਫੜ। ਓਏ ਆ ਜਾ, ਗੁੱਟ ਫੜ। ਆ ਗਏ ਉੱਪਰ ਬੰਦੇ ਤੋਂ। ਓਏ ਸ਼ਿਕਾਰੀ, ਓਏ ਆ ਜਾ ਇੱਧਰ, ਜਲਦੀ ਆ। ਆ ਗਿਆ ਇਹ ਚੱਕੂਗਾ, ਦੇਖੀ। ਉਹ ਮਾਰਾ, ਉਹ ਮਾਰਾ, ਮਾਰਾ, ਮਾਰਾ। ਖਿੱਚਣਾ ਸੀ ਵਿੱਕੀ ਦੀ, ਖਿੱਚਾ ਲਾਦਾ ਸੀ ਦੋਸਤੋ। ਫਸਟ ਵਿਨਰ। ਉਹਨੇ ਪਤਾ ਕੀ ਕਰਿਆ? ਉਹਨੇ ਨਾ ਐ ਸੋਚਿਆ ਵੀ ਇਹਨਾਂ ਦਾ ਧਿਆਨ ਤਾਂ ਹੈ ਨਹੀਂ, ਪਿੱਛੇ ਹੀ ਉਡਾਈ ਜਾਂਦਾ ਮੁੰਡਾ। ਉਹਨੇ ਸੋਚਿਆ ਵੀ ਚੱਕਦੀ ਹੈ ਗੱਲ। ਉਹਨਾਂ ਨੂੰ ਪਤਾ ਕੌਣ ਅੱਗੇ, ਇਹ ਨਹੀਂ ਪਤਾ। ਚੜਦੇ ਤੂੰ ਨਾ ਕਟਾ ਦੀ ਹੁਣ ਕਿਤੇ। ਮੈਂ ਉਹਦੀ ਢੀਲ ਦੇਣੀ ਸ਼ੁਰੂ ਕਰਤੀ ਉਹਦੀ। ਕਹਿੰਦਾ ਮੈਂ ਚੱਕਣ ਦੀ ਕੋਸ਼ਿਸ਼ ਕਰਦਾ ਸੀ ਤੇ ਮੈਂ ਆਪਾਂ ਉਹਦੀ ਛੱਡਤੀ ਢੀਲ। ਲੈ ਹੋਰ ਦੇਖੋ ਵੀ, ਹੋਰ ਪਤੰਗ ਦੱਸੋ ਕੋਈ ਸ਼ਿਕਾਰ। ਮੂਰੇ ਯਾਰ ਬਾਹਲੀ ਅੱਗੇ ਨੇ, ਢੀਲ ਜ਼ਿਆਦੇ ਦੇਣੀ ਪਊ ਮੈਨੂੰ। ਆਇਆ ਵੀ ਸ਼ਿਕਾਰੀ, ਚੱਕ ਗੁੱਟ ਚੱਕ।
ਲੈ ਮੈਂ ਦਿੰਦਾ ਤੇਰੀ ਤੂੰ ਰਹਿਣ ਦੇ।
ਉਹ ਤੂੰ ਰਹਿਣ ਦੇ ਦੇਂਗਾ, ਪਹਿਲਾਂ ਪਤੰਗ ਪਾੜ ਦੇ ਕਿੰਨਾ।
क्या बोला तूने?
ਆ ਜਾ।
ਬੇ ਭਾਗਾ ਉਹ ਡੋਰ ਟੁੱਟ ਗਈ।
ਉਹ ਇਹਦੇ ਨਾਲ ਪੈ ਸਕਦਾ ਯਾਰ। ਡੋਰ ਤਾਂ ਤੇਰੀ ਯਾਰ ਫੁੱਦੂ ਹੀ ਲੱਗਦੀ ਆ ਮੈਨੂੰ ਹੈ।
ਯਾਰ ਉਹੀ ਕੱਟ ਕੇ ਮਾਰਿਆ।
ਆ ਉੱਪਰਲਾ ਪਾ ਸਕਦਾ ਕਿ ਨਾ ਵਿੱਚ ਆਪਣੇ ਨਾਲ? ਇਹਦੇ ਨਾਲ ਬਣ ਸਕਦੀ ਕਿ ਨਾ ਗੱਲ? ਇਹਦੇ ਨਾਲ ਬਣ ਸਕਦੀ ਆ?
ਉੱਚਾ ਵਾਲਾ ਹੈ।
ਕੀ?
ਉੱਚਾ ਵਾਲਾ ਹੈ।
ਉੱਚਾ ਤਾਂ ਠੀਕ ਹੈ, ਪਿੱਛੇ ਆ ਵਾਲਾ ਹਨਾ ਥੋੜਾ।
ਹਾਂ।
ਚੱਲ ਉਹ ਪਤੰਗੀ ਜੀ ਨਾਲ ਪਾ ਕੇ ਦੇਖੀਏ, ਉਹ ਪਤੰਗੀ ਜੀ ਜਿਹੜੀ ਉਸ ਨਾਲ, ਕਾਲੀ ਜੀ ਨਾਲ।
ਕਾਲੀ ਜਿਹੀ ਨਾਲ ਪਾ।
ਚੱਲ ਫਿਰ, ਉਹ ਜਲਦੀ ਬੰਨੇ ਗੱਠ ਪਾਣਾ, ਬੰਨੇਗਾ ਟੁੱਟੇ ਜੇ ਨਾਲ ਇਕੱਠ। ਚੱਲ ਉੱਥੇ ਚੱਲ ਫਿਰ, ਡਾਇਰੈਕਸ਼ਨ ਚੇਂਜ ਕਰ।
ਆ ਜਾ।
ਆ ਜਾਓ ਬਈ।
Come on.
ਪਤੰਗੀ ਜੀ ਨਾਲੇ ਦੇਖਦੇ ਆ ਕੀ ਹੁੰਦਾ। ਉਹ ਪਿੱਛੇ ਨਾ ਬਾਜੀ, ਪਿੱਛੇ ਗਲੀ ਆ। ਦੋਸਤੋ, ਆ ਪਿੱਛੇ ਮੌਤ ਹੈ, ਦਿਖਾ ਦੇ ਇੱਕ ਵਾਰ। ਪਿੱਛੇ ਮੌਤ ਹੈ, ਪਿੱਛੇ ਨਾ ਬਾਜੀ, ਗਲੀ ਹੈ। ਲੈ ਬਈ।